Tarn Taran ਦੇ ਵਿੱਚ ਇੱਕ ਨੌਜਵਾਨ ਦੀ ਗੁੰਮਸ਼ੁਦਗਾ ਹੋਣ ਦੀ ਜਿਹੜੀ ਹੈ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਇੱਕ ਬਾਰਾਂ ਤੋਂ ਤੇਰਾਂ ਸਾਲ ਦਾ ਨੌਜਵਾਨ ਗਗਨਦੀਪ ਸ਼ਰਮਾ, ਜੋ ਕਿ ਤੀਹ ਤਰੀਕ ਦਾ ਘਰ ਤੋਂ ਲਾਪਤਾ ਹੋਇਆ ਹੈ। ਹਾਲਾਂਕਿ ਪਰਿਵਾਰ ਵੱਲੋਂ ਲਗਾਤਾਰ ਉਸ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ ਔਰ ਇਹ Tarn Taran ਸ਼ਹਿਰ ਦੀ ਘਟਨਾ ਹੈ। ਤੁਹਾਨੂੰ ਇੱਕ ਵਾਰ ਉਹਨਾਂ ਮਾਪਿਓ ਦੀਆਂ ਅਤੇ ਉਹਨਾਂ ਦੇ ਚਾਚਾ ਜੀ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਦੇਣ, ਜਿਹੜੇ ਕਿ ਭਾਵੁਕ ਤਸਵੀਰਾਂ ਨੇ, ਕਿਉਂਕਿ ਲਗਾਤਾਰ ਆਪਣੇ ਬੇਟੇ ਨੂੰ ਲੱਭਣ ਦੇ ਲਈ ਇਹਨਾਂ ਵੱਲੋਂ ਯਤਨ ਕੀਤੇ ਜਾ ਰਹੇ ਨੇ। ਹਾਲਾਂਕਿ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਗਈ ਹੈ, ਲਗਾਤਾਰ ਪੁਲਿਸ ਨੂੰ ਵੀ ਜਿਹੜਾ ਸੂਚਿਤ ਕੀਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਫਾਦਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਗੱਲਬਾਤ ਸਾਰੀ ਹੋਈ ਸੀ, ਕਿਸ ਤਰੀਕੇ ਨਾਲ ਗਗਨ ਘਰੋਂ ਗਿਆ?
ਸਰ, ਇਹ ਸੋਮਵਾਰ ਦੀ ਗੱਲ ਆ, ਤੀਹ ਤਰੀਕ ਦੀ ਗੱਲ ਆ। ਘਰੇ ਆਇਆ, ਕੋਈ ਗੱਲਬਾਤ ਨਹੀਂ ਹੋਈ। ਬਾਹਰੋਂ ਖੇਲ ਕੇ ਆਇਆ ਵਾ, ਖੇਡ ਕੇ ਆਣ ਕੇ ਮੂੰਹ ਹੱਥ ਧੋਤਾ ਆ। ਮੈਂ ਆਪਣਾ ਸ਼ਾਪ ਤੇ ਚਲ ਗਿਆ ਵਾਂ। ਜਦੋਂ ਸ਼ਾਪ ਤੋਂ ਵਾਪਸ ਆਇਆ, ਪਤਾ ਲੱਗਾ ਵਾ ਕਿ ਗਗਨ ਘਰੇ ਨਹੀਂ ਹੈਗਾ। ਮੈਂ ਫਿਰ ਆਣ ਕੇ ਪੁੱਛਿਆ ਕਿ ਕੋਈ ਗੱਲਬਾਤ ਹੋਈ? ਉਹ ਆਂਦੇ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ, ਪਤਾ ਨਹੀਂ ਲੱਗਾ ਕਿਉਂ ਚਲ ਗਿਆ, ਕਿਸ ਲਈ ਚਲ ਗਿਆ। ਅਸੀਂ ਉਹਨੂੰ ਉਸ ਦਿਨ ਦੇ ਹੀ ਲੱਭਣ ਦੇ ਆ, ਉਹ ਘਰ ਨਹੀਂ ਆਇਆ। ਅਸੀਂ ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜੇ ਕਿਸੇ ਨੇ ਵੀ ਉਸ ਨੂੰ ਵੇਖਿਆ ਹੈ, ਪਲੀਜ਼ ਉਹਨੂੰ ਘਰ ਪਹੁੰਚਾ ਦਿਓ।
ਬਿਲਕੁਲ ਭਾਵੁਕ। ਇਹ ਕਿਸ ਕਿਸ ਤਰੀਕੇ ਮਾੜਾ ਜਿਹਾ ਤੁਸੀਂ ਜਦੋਂ ਭਾਲ ਕਰਨੀ ਸ਼ੁਰੂ ਕੀਤੀ ਸੀ, ਕਿਸ ਤਰੀਕੇ ਨਾਲ ਕਿੱਥੋਂ ਤੱਕ ਤੁਸੀਂ ਜ- ਪਹੁੰਚ ਸਕੇ ਪੁਲਿਸ ਦੇ ਨਾਲ?
ਅਸੀਂ ਕਟੜੇ ਤਾਈਂ ਪਹੁੰਚ ਕੀਤੀ ਹੈ।
ਹੂੰ
ਕਟੜੇ ਗਏ ਆ, ਜੰਮੂ ਗਏ ਆ, ਪਠਾਨਕੋਟ ਗਏ ਆ, ਜਲੰਧਰ ਗਏ ਆ। ਬਾਅਦ ਵਿੱਚ ਅਸੀਂ ਹੁਣ ਵੀ ਦਿੱਲੀ ਤੱਕੋਂ ਹੋ ਕੇ ਆਏ ਆ ਕਿ ਜਿਹੜੀ ਉਸ ਤੋਂ ਟ੍ਰੇਨ ਚੱਲਦੀ ਆ ਕਟਰੇ ਤੱਕ, ਉਹ ਦਿੱਲੀ ਤੱਕ ਪਹੁੰਚ ਕਰਦੀ ਆ।
ਹੂੰ
ਸਾਰੇ ਸਟੇਸ਼ਨਾਂ ਤੋਂ ਹੋ ਕੇ ਆਏ, ਪਤਾ ਕਰਕੇ ਆਏ ਆ। ਗੁੰਮ ਗੁੰਮਸ਼ੁਦਗੀ ਦੀ ਉਸਦੀ ਫੋਟੋ ਤੇ ਉਹਦਾ ਨਾਮ, ਐਡਰੈਸ, ਮੋਬਾਈਲ ਨੰਬਰ ਦੇ ਕੇ ਆਏ ਆ ਕਿ ਜੇ ਕਿਸੇ ਨੂੰ ਵੀ ਮਿਲਦਾ ਆ, ਕਿਤੇ ਵੀ ਆ, ਉਹ ਇਸ ਨੰਬਰਾਂ ਦੇ ਸਾਡੇ ਤੇ ਪਹੁੰਚ ਕਰਨ। ਉਹਦਾ ਨਾਮ ਪੂਰਾ ਗਗਨਦੀਪ ਸ਼ਰਮਾ ਹੈ।
ਤੇ
ਏਜ ਉਹਦੀ ਚੌਦਾਂ ਪੰਦਰਾਂ ਸਾਲ ਦੇ ਵਿੱਚ ਆ।
ਹੂੰ, ਪੁਲਿਸ ਨੂੰ ਵੀ ਸੂਚਿਤ ਕੀਤਾ?
ਪੁਲਿਸ ਨੂੰ ਵੀ ਸੂਚਿਤ ਕੀਤਾ ਵਾ। ਉੱਥੇ ਵੀ ਐਫ ਆਈ ਆਰ the copy ਲੈ ਕੇ ਅਸੀਂ ਉਹਨਾਂ ਨੂੰ ਸਟੇਸ਼ਨ ਤੇ, ਸਾਰੇ ਸਟੇਸ਼ਨਾਂ ਤੇ ਦੱਸਿਆ ਕਿ ਆਹ ਐਫ ਆਈ ਆਰ the report ਆ, ਇਸ ਤਰ੍ਹਾਂ ਬੱਚਾ ਘਰੋਂ ਆ ਗਿਆ ਆ ਜਾਂ ਨਾਰਾਜ਼ ਹੋ ਕੇ ਆਇਆ, ਪਰ ਅਸੀਂ ਉਹਨੂੰ ਕੁਛ ਨਹੀਂ ਕਿਹਾ। ਪਤਾ ਨਹੀਂ ਕਿਸ ਗੱਲੋਂ ਉਹ ਕੀ ਗੱਲ ਤੋਂ ਆ ਗਿਆ ਜਾਂ ਘੁੰਮਣ ਫਿਰਨ ਆ ਗਿਆ ਜਾਂ ਕਿਸ ਇਰਾਦੇ ਨਾਲ ਨਿਕਲਿਆ, ਇਸ ਗੱਲ ਦਾ ਸਾਨੂੰ ਨਹੀਂ ਪਤਾ ਹੈਗਾ। ਉਹ ਘਰੋਂ ਚੱਲ ਗਿਆ ਆ। ਅਸੀਂ ਬਸ ਇਹੋ ਅਰਦਾਸ ਕਰਦਾ ਕਿ ਜੇ ਕਿਸੇ ਨੂੰ ਕਿਤੇ ਵੀ ਮਿਲਦਾ ਵਾ ਮੇਰਾ ਵੀਰ, ਹੱਥ ਜੋੜ ਕੇ ਬੇਨਤੀ ਕਰਦੇ ਅਸੀਂ ਕਿ ਉਹਨੂੰ ਇਹਦੀ ਆ ਨਾਮ ਤੋਂ ਤੇ ਇਸ ਮੋਬਾਈਲ ਤੇ ਸਾਡੇ ਨਾਲ ਕੰਨੈਕਟ ਕਰਨ, ਜਿਹੜਾ ਉਹ ਘਰ ਪਹੁੰਚ ਸਕੇ।
ਬਿਲਕੁਲ, ਉਹਨਾਂ ਦੇ ਮਦਰ ਵੀ ਜਿਹੜੇ ਨੇ ਉਹ ਵੀ ਇੱਥੇ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਆਪਣੇ ਬੇਟੇ ਨੂੰ ਲੱਭਾਉਣ ਦੇ ਲਈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਤੇ ਕਹਿਣਾ ਚਾਹੁੰਦੀ ਹਾਂ, ਗਗਨ ਜੀ, ਤੂੰ ਕਿਤੇ ਪੁੱਤਾਂ ਨੂੰ ਸੁਣਨ ਲਿਆ ਨਾ, ਘਰ ਆ ਜਾ ਬਸ। ਉਹਨਾਂ ਨੂੰ ਜਵਾਨ ਨਹੀਂ ਰਹੀ ਪੁੱਤ, ਇੱਕ ਵਾਰੀ ਘਰ ਆ ਜਾ। ਮੈਂ ਹੱਥ ਜੋੜਦੀ ਤੇ ਮੇਰਾ ਪੁੱਤ ਬਣ ਕੇ ਘਰ ਆ ਜਾ ਬਸ।
ਹੂੰ।
ਮੈਂ ਹੋਰ ਕੁਝ ਨਹੀਂ ਸਰ ਕਹਿਣਾ ਚਾਹੁੰਦੀ, ਬਸ ਇੱਕ ਵਾਰੀ ਮੇਰਾ ਪੁੱਤ ਘਰ ਆ ਜੇ।
ਬਿਲਕੁਲ, ਗਗਨਦੀਪ ਸ਼ਰਮਾ ਦੇ ਚਾਚਾ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਲਗਾਤਾਰ ਇਹਨਾਂ ਵੱਲੋਂ ਜਿਹੜੀ ਸੀ ਬੱਚੇ ਦੀ ਭਾਲ ਕੀਤੀ ਜਾ ਰਹੀ ਸੀ ਔਰ ਕਈ ਜਗ੍ਹਾ ਤੇ ਉਹ ਹੋ ਕੇ ਵੀ ਆਏ ਸੀ। ਅਹ ਕਿਸ ਤਰੀਕੇ ਨਾਲ ਜਦੋਂ ਤੁਸੀਂ ਭਾਲ ਕਰਨੀ ਸ਼ੁਰੂ ਕੀਤੀ ਤੀਹ ਤਰੀਕ ਤੋਂ ਬਾਅਦ, ਕਿਹੜੀ ਕਿਹੜੀ ਜਗ੍ਹਾ ਤੇ ਫਿਰ ਅਹ, ਜਿਵੇਂ ਤੁਸੀਂ ਉਹਦਾ ਪਿੱਛਾ ਕੀਤਾ ਜਾਂ ਸੀਸੀਟੀਵੀਆਂ ਖੰਗਾਲੀਆਂ, ਕਿੱਥੇ ਕੁ ਜਾ ਕੇ ਉਹਦੀ ਪਹੁੰਚ ਲੱਗੀ ਹੱਥ?
ਉਹਦੀ ਅਸੀਂ ਪਹਿਲਾਂ ਜੀ ਵੀ ਆਪਣੇ ਇੱਥੋਂ ਘਰੋਂ ਕੀਤਾ ਤੇ ਯਾਰਾਂ ਦੋਸਤਾਂ ਕੋਲ ਕੀਤਾ, ਸਾਰੇ ਕਿਤੋਂ ਪਤਾ ਕੀਤਾ, ਕਿਸੇ ਨੇ ਨਹੀਂ ਸਾਨੂੰ ਕੋਈ ਸੂਹ ਸਾਹ ਮਿਲੀ। ਫਿਰ ਅਸੀਂ ਗੁਰਦੁਆਰੇ ਅਨਾਉਂਸਮੈਂਟ ਕਰਾਈ। ਫਿਰ ਸਾਨੂੰ ਕੋਈ ਗਲੀ ਦਾ ਸਾਡੀ ਦਾ ਬੱਚਾ ਸੀ, ਉਹਨੇ ਦੱਸਿਆ ਵੀ ਇਹ ਇਦਾਂ ਬੱਸ ਸਟੈਂਡ ਵੱਲ ਨੂੰ ਜਾ ਰਿਹਾ ਸੀ। ਫਿਰ ਬੱਸ ਸਟੈਂਡ ਤੋਂ ਅ, ਅਸੀਂ ਜਾ ਕੇ ਪਤਾ ਕੀਤਾ ਵੀ ਉਹ ਕਹਿੰਦੇ ਨਹੀਂ, ਇੱਥੇ ਕੋਈ ਨਹੀਂ ਆਇਆ। ਫਿਰ ਅਸੀਂ ਅੰਮ੍ਰਿਤਸਰੋਂ ਜਾ ਕੇ ਪਤਾ ਕੀਤਾ ਤੇ ਉੱਥੋਂ ਸਾਨੂੰ ਪਤਾ ਕਲੂ ਮਿਲਿਆ ਵੀ ਇਹ ਕਟੜੇ ਗਿਆ ਵਾ, ਉੱਥੋਂ ਟਿਕਟ ਕਟਵਾ ਕੇ। ਫਿਰ ਅਸੀਂ ਕਟੜੇ ਜਾ ਕੇ ਪਤਾ ਕੀਤਾ ਵੀ ਉੱਥੋਂ ਉਹਨਾਂ ਨੇ ਕਿਹਾ ਵੀ ਇਹਨੇ ਮੱਥਾ ਟੇਕ ਕੇ ਆਇਆ ਹੈਗਾ ਵਾ ਇੱਥੇ, ਇੱਥੋਂ ਮੱਥਾ ਟੇਕ ਕੇ ਇਹ ਰੇਲਵੇ ਸਟੇਸ਼ਨ ਜਿਹੜਾ ਕਟੜੇ ਵਾਲਾ ਉਹ- ਹਾਂਜੀ ਹਾਂਜੀ, ਵੈਸ਼ਨੋ ਦੇਵੀ ਗਿਆ।
ਮਤਲਬ ਯਾਨੀ ਕਿ ਵੈਸ਼ਨੋ ਦੇਵੀ ਗਿਆ।
ਉੱਥੋਂ ਜਾ ਕੇ ਉਹਨਾਂ ਨੇ ਸਾਨੂੰ ਆਖਿਆ ਵੀ ਇਹ ਰੇਲਵੇ ਸਟੇਸ਼ਨ ਤੋਂ ਰੇਲ ਲੈ ਕੇ ਇਹ ਦਿੱਲੀ ਤੱਕ ਉਹ ਗ- ਜਾਂਦੀ ਗੱਡੀ, ਉਹਦੇ ਵਿੱਚ ਬਾ- ਬੈਠ ਗਿਆ ਸੀ। ਉਹ ਅਸੀਂ ਸਾਰੇ ਕਿਤੇ ਪਤਾ ਕਰ ਲਿਆ ਵਾ ਭਾਈ, ਉਹਨਾਂ ਨੇ ਮੈਨੂੰ ਨੰਬਰ ਪਾਏ, ਇਹਦੇ ਫੋਟੋ ਪਾਈ ਆ ਵੀ ਜੇ ਕੋਈ ਰਾਹ 'ਚ ਕਿਤੇ ਉਤਰਿਆ ਹੋਵੇ ਤੇ ਇਹਦਾ ਪਤਾ ਲੱਗ ਜੇ, ਪਰ ਉਹਦਾ ਕੋਈ ਪਤਾ ਨਹੀਂ ਲੱਗਾ।
ਨਹੀਂ।
ਹਾਂਜੀ।
ਹੁਣ ਪੁਲਿਸ ਨਾਲ ਤੁਹਾਡੀ ਰਾਬਤਾ ਹੋਇਆ ਵਾ, ਕਿਸ ਤਰੀਕੇ ਨਾਲ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ?
ਪੁਲਿਸ ਵੀ ਉਹਨੂੰ ਉਹਨਾਂ ਨੂੰ ਫੋਟੋ ਦੇ ਆਏ ਅਸੀਂ, ਉਹ ਐਫ ਆਈ ਆਰ ਸਾਰਾ ਕੁਝ ਦਿੱਤਾ ਵਾ, ਉਹ ਵੀ ਆਪਣਾ ਜ਼ੋਰ ਲਾ ਰਹੇ ਆ। ਬਾਕੀ ਹੁਣ ਵੇਖੋ ਕਦੋਂ, ਅਸੀਂ ਤੇ ਲੋਕਾਂ ਨੂੰ ਇਹੋ ਅਰਦਾਸ ਕਰਨੇ ਵੀ ਸਾਡਾ ਬੱਚਾ ਜੇ ਕਿਸੇ ਨੂੰ ਮਿਲਦਾ ਤੇ ਸਾਨੂੰ ਦਿੱਤਾ ਜਾਵੇ।
ਅਹ ਹੋਰ ਅਦਰ ਸਟੇਟਾਂ ਦੀ ਗੱਲ ਕਰ ਲਈਏ, ਹਿਮਾਚਲ ਜਾਂ ਸਾਰੇ ਪਾਸੇ ਘੁੰਮ ਗਏ?
ਹਾਂਜੀ ਹਾਂਜੀ ਹਾਂਜੀ, ਸਾਰੇ ਕਿਤੇ ਅਸੀਂ ਪਾਈਆਂ ਫੋਟੋਆਂ ਉਹਦੀਆਂ, ਪਰ ਸਾਨੂੰ ਹਲੇ ਕੋਈ ਕਲੂ ਨਹੀਂ ਮਿਲਿਆ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਨਿਊਜ਼ ਅਠਾਰਾਂ ਰਾਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰੀਕੇ ਨਾਲ ਬੱਚੇ ਤੱਕ ਅਪਰੋਚ ਕਰਨ?
ਅਸੀਂ ਚਾਹੁੰਦੇ ਉਹਨੂੰ ਕਿ- ਜਿਹਨੂੰ ਵੀ ਕਿਸੇ ਨੂੰ ਉਹ ਲੱਭਦਾ ਵਾ, ਸਾਨੂੰ ਜੋ ਸਾਡੇ ਕੋਲ ਹੋਊਗਾ ਅਸੀਂ ਉਹ ਉਹਨੂੰ ਦੇਵਾਂਗੇ, ਸਾਡਾ ਬੱਚਾ ਘਰ ਆ ਜੇ ਬਸ।
ਬਿਲਕੁਲ, ਦੱਸ ਦਈਏ ਕਿ ਗਗਨਦੀਪ ਸ਼ਰਮਾ ਜੋ ਕਿ ਅ, ਤੀਹ ਤਰੀਕ ਤੋਂ ਘਰ ਤੋਂ ਲਾਪਤਾ ਹੋਇਆ ਹੈ ਔਰ ਲਗਾਤਾਰ ਪਰਿਵਾਰ ਵੱਲੋਂ ਲੱਭਣ ਦੇ ਲਈ ਅ, ਯਤਨ ਕੀਤੇ ਜਾ ਰਹੇ ਨੇ, ਅਲੱਗ-ਅਲੱਗ ਪਲੇਟਫਾਰਮਾਂ ਤੱਕ ਅਪਰੋਚ ਕਰਕੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੱਸ ਦਈਏ ਕਿ ਲਾਸਟ ਕਲੂ ਜਿਹੜਾ ਉਸਦਾ ਕਟਰੇ ਯਾਨੀ ਕਿ ਵੈਸ਼ਨੋ ਦੇਵੀ ਤੱਕ ਦਾ ਆਇਆ, ਉਸ ਤੋਂ ਬਾਅਦ ਵੀ ਅ, ਉਸ ਤੋਂ ਬਾਅਦ ਦੀਆਂ ਤਸਵੀਰਾਂ ਕੁਝ ਨਹੀਂ ਨਿਕਲ ਕੇ ਸਾਹਮਣੇ ਆਈਆਂ ਔਰ ਪਰਿਵਾਰ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਕਿ ਬੱਚੇ ਨੂੰ ਲੱਭਾਉਣ ਦੇ ਲਈ ਲੋਕ ਜਿਹੜਾ ਜ਼ਰੂਰ ਸਾਥ ਦੇਣ ਔਰ ਫੋਟੋ ਵੀ ਅਸੀਂ ਤੁਹਾਨੂੰ ਜਿਹੜੀ ਉਸ ਦੀ ਸ਼ੇਅਰ ਕਰਦੇ ਹਾਂ।
ਨਹੀਂ ਮਾਰਦੇ ਪੁੱਤ, ਤੈਨੂੰ ਕੋਈ ਨਹੀਂ ਕੁਛ ਕਹੇਗਾ। ਤੈਨੂੰ ਮੈਂ ਕਹਿੰਦੀ ਜੇ- ਜੇ ਕੋਈ ਤੈਨੂੰ ਕੁਛ ਕਹੇਗਾ ਨਾ, ਫਿਰ ਤੂੰ ਗੱਲ ਕਰੀ। ਮੇਰਾ ਪੁੱਤ, ਤੂੰ ਘਰ ਆ ਜਾ। ਉਹ ਮੈਂ ਬੜੀ ਮੰਮਾ ਵੀ ਹੈ ਤੇ ਕੁੱਖ ਨਹੀਂ ਕਹੇਗਾ। ਇੱਕ ਵਾਰੀ ਘਰ ਆ ਜਾ ਬਸ, ਮੈਂ ਹੱਥ ਜੋੜਨੀ ਆਵੇ ਤੇਰੀ ਮੰਮਾ ਤੇਰੇ ਅੱਗੇ ਹੱਥ ਜੋੜਨ ਦੀ, ਜਿੱਥੇ ਤੂੰ ਮੈਨੂੰ ਵੇਖਣ ਆ ਨਾ। ਗਗਨ, ਤੂੰ ਘਰ ਆ ਜਾ ਬਸ ਮੇਰਾ ਪੁੱਤ। ਅਸੀਂ ਉਦੋਂ ਦੀ ਪੁੱਤ ਨਾ ਰੋਟੀ ਖਾਧੀ ਨਾ ਬਣਾਈ, ਮੇਰਾ ਪੁੱਤ ਆ ਜਾ ਵੇਲਾ, ਇੱਕ ਵਾਰੀ ਘਰ ਆ ਜਾ।
ਭਾਜੀ, ਕੀ ਨਾਂ ਤੁਹਾਡਾ, ਕਿਹੜਾ ਏਰੀਆ ਤੇ ਕੀ ਗੱਲਬਾਤ ਹੋਈ?
ਮੇਰਾ ਨਾਮ ਕੁਲਦੀਪ ਸ਼ਰਮਾ ਜੀ, ਏਰੀਆ ਨੰਬਰ ਗੋਕਲਪੁਰਾ, ਗਲੀ ਗੁਰਦੁਆਰੇ ਵਾਲੀ।
ਹਾਂਜੀ, ਕੀ ਗੱਲ ਹੋਈ ਤੁਹਾਡੇ ਬੇਟੇ ਦੀ?
ਬੇਟੇ ਨਾਲ ਇਹੋ ਹੀ ਇਸ ਤਰ੍ਹਾਂ ਘਰੇ ਆਇਆ, ਘਰੋਂ ਆਣ ਕੇ ਚੁੱਪ ਕਰਕੇ ਚਲ ਗਿਆ, ਕੋਈ ਗੱਲਬਾਤ ਨਹੀਂ, ਕੋਈ ਖੇ ਨਾ ਕੀਤੀ। ਸਾਨੂੰ ਤੇ ਆਪ ਨਹੀਂ ਸਮਝ ਲੱਗਣ ਦੀ ਵੀ ਇਹਦੇ ਕੀ ਦਿਮਾਗ ਤੇ ਹੈ, ਕੀ ਹੋ ਗਿਆ ਇਹ।
ਕੀ ਨਾਂ ਸੀ ਮੁੰਡੇ ਦਾ ਤੇ ਕਿੰਨੀ ਏਜ ਸੀ ਉਹਦੀ?
ਗਗਨਦੀਪ ਸ਼ਰਮਾ। ਇਹਦੀ ਚੌਦਾਂ ਪੰਦਰਾਂ ਸਾਲ।
ਤੇ ਕਿਹੜੀ ਤਰੀਕ ਤੋਂ ਘਰੋਂ ਗਿਆ ਤੇ
ਤੀਹ ਤੀਹ ਤਰੀਕ ਨੂੰ ਸੋਮਵਾਰ ਸ਼ਾਮੀ ਸਾਢੇ ਛੇ ਸੱਤ ਵਜੇ ਦੇ ਵਿੱਚ ਵਿੱਚ।
ਕਿੱਥੇ ਕਿੱਥੇ ਤੱਕ ਆਪਾਂ ਹੁਣ ਲੱਭ ਕੇ ਇਹਨੂੰ ਕੋਸ਼ਿਸ਼ ਕੀਤੀ, ਯਤਨ ਕੀਤਾ ਲੱਭਣ ਦੀ?
ਅਸੀਂ ਜੀ ਇਹਨੂੰ ਕਟੜੇ ਤੱਕ ਗਏ ਹਾਂ ਜੀ ਇਹਦੇ ਮਗਰ ਉਹ, ਹਾਂਜੀ, ਕਟੜੇ ਤੋਂ ਦਿੱਲੀ ਤੱਕ ਅਸੀਂ ਇਹਨੂੰ ਆਪਣੇ ਬੰਦੇ ਸਾਡੇ ਗਏ ਆ ਇਹਨੂੰ ਵੇਖਣ, ਪਰ ਸਾਨੂੰ ਹਾਲੇ ਕੋਈ ਪਤਾ ਨਹੀਂ ਲੱਗਾ ਇਹਦਾ।
ਇਹਦੇ ਮਗਰ?
ਹਾਂਜੀ।
ਕੀ ਲੋਕ ਸਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤੇ ਉਹ ਆਨੇ ਆ ਵੀ ਤੁਹਾਡੇ ਮਾਧਿਅਮ ਨਾਲ ਵੀ ਇਹ ਇਹਨੂੰ ਜਿਹਨੂੰ ਵੀ ਕਿਸੇ ਨੂੰ ਜਿੱਥੇ ਵੀ ਮਿਲਦਾ ਵਾ ਤੇ ਸਾਡੇ ਤੱਕ ਪਰੋਚ ਕੀਤੀ ਜਾਵੇ ਜੀ ਇਹਦੀ।